ਸਾਨੂੰ ਕੰਟਰੋਲ ਤੋਂ ਇਨਫੋਰਮੇਸ਼ਨ ਆਈ ਸੀ ਵੀ ਇਹ ਗੱਡੀ ਨਾ ਹੂਟਰ ਮਾਰਦੀ ਫਿਰਦੀ ਆ ਇਹਦਾ ਵੈਰੀਫਾਈ ਕਰੋ ਅਸੀਂ ਇਹਦਾ ਐਡਰੈਸ ਕਢਵਾਇਆ ਇਹ ਐਡਰੈਸ ਤੇ ਗੱਡੀ ਹੈ ਨਹੀਂ ਸੀ ਉੱਥੇ ਫਿਰ ਇਹਦੇ ਨੰਬਰ ਤੇ ਕਾਲ ਕੀਤੀ ਇਹ ਕਹਿੰਦਾ ਸਰ ਮੈਂ ਦੁਰਗਾ ਮਾਤਾ ਮੰਦਰ ਕੋਲ ਆ ਅਸੀਂ ਇਹਨੂੰ ਜਗਰੋਂਪੁਰ ਤੇ ਬੁਲਾ ਲਿਆ ਉਹ ਗੱਡੀ ਇਹਦੀ ਰੋਕੀ ਚੈੱਕ ਕੀਤੀ ਇੱਕ ਤਾਂ ਬਿਨਾਂ ਪਰਮਿਸ਼ਨ ਤੋਂ ਇਹਨੇ ਬਲੈਕ ਫਿਲਮ ਲਾਈ ਆ ਫਿਰ ਗੱਡੀ ਨੂੰ ਹੂਟਰ ਲਾਈ ਆ ਇਹ ਕਾਲਜ ਦੇ ਵਿੱਚ ਸਟੂਡੈਂਟ ਆ ਉਹਨਾਂ ਦੇ ਪੇਰੈਂਟਸ ਨੂੰ ਬੁਲਾਇਆ ਵੀ ਤੁਸੀਂ ਇਹਨੂੰ ਗੱਡੀ ਕਿਸ ਬੇਸ ਤੇ ਦਿੱਤੀ ਆ ਉਨੇ ਇੱਕ ਤੀਜੇ ਨੇ ਬੀਏਪੀ ਸਟicker ਲਾਇਆ ਬੀਏਪੀ ਸਟicker ਦੀ ਇਹਨੇ ਕਿਥੋਂ ਲਿਆ ਪਾਰਕਿੰਗ ਦਾ ਇਹਨੇ ਆਪ ਛੁਪਾਇਆ ਜਾਂ ਇਹਨੇ ਕਿਸ ਤੋਂ ਲਿਆ ਉਹ ਦੀ ਵੈਰੀਫਾਈ ਕਰ ਰਹੇ ਆ ਨਹੀਂ ਦੇਖੋ ਤਾਂ ਅਸੀਂ ਤਾਂ ਪਹਿਲਾਂ ਸਾਰਿਆਂ ਨੂੰ ਇਹਨਾਂ ਨੂੰ ਪਹਿਲਾਂ ਵੀ ਵਾਰਨਿੰਗ ਦਿੱਤੀ ਸੀ ਹੁਣ ਦੁਬਾਰਾ ਫੇਰ ਦੇ ਰਹੇ ਆ ਵੀ ਜਿਨ੍ਹਾਂ ਦੇ ਲੱਗੇ ਨੇ ਆਪਣੇ ਆਪ ਨੂੰ ਸੁਧਰ ਜਾਓ ਅਫਸਰ ਬੜੇ ਵਧੀਆ ਨੇ ਕਿਸੇ ਨੇ ਸਪੇਅਰ ਨਹੀਂ ਕਰਨਾ ਸੀਨੀਅਰ ਅਫਸਰ ਵੱਲੋਂ ਇਹੀ ਸਾਡਾ ਹੁਕਮ ਆ ਮਾਰ ਜੋ ਕਿ ਏਡੀਐਸਪੀ ਟਰੈਫਿਕ ਸਰ ਵੱਲੋਂ ਮੀਟਿੰਗਾਂ ਰੱਖੀਆਂ ਗਈਆਂ ਏਸੀਪੀ ਸਰ ਵੱਲੋਂ ਟਰੈਫਿਕ ਸਰ ਵੱਲੋਂ ਵੀ ਕਿਸੇ ਨੂੰ ਸਪੇਅਰ ਨਹੀਂ ਕਰਨਾ ਜਿਹੜਾ ਬੰਦਾ ਕਾਲੀ ਫਿਲਮ ਹੂਟਰ ਲਾ ਕੇ ਹੁੱਲੜਵਾਜੀ ਕਰਦਾ ਕਾਰਾਂ ਦੇ ਵਿੱਚ ਰੈਲੀਆਂ ਕੱਢਦਾ ਕਿਸੇ ਤਰ੍ਹਾਂ ਦੀ ਵੀ ਮਤਲਬ ਬੱਚੇ ਉਹਨਾਂ ਨੂੰ ਸਪੇਅਰ ਨਹੀਂ ਕਰਨਾ ਉਹਨਾਂ ਦੇ ਚਲਾਨ ਕਰ ਦੋ ਗੱਡੀ ਬਾਉਂਡ ਕਰੋ ਉਹਨਾਂ ਨੇ ਫਾਦਰ ਸਾਹਿਬ ਨੂੰ ਬੁਲਾ ਰਹੇ ਆ ਉਹਨਾਂ ਨੂੰ ਪੁੱਛਾਂਗੇ ਵੀ ਤੁਸੀਂ ਇਹਨੂੰ ਕਿਸ ਬੇਬੇ ਤੇ ਗੱਡੀ ਦਿੱਤੀ ਆ ਉਸ ਕੋਲ ਰੋਬਾਟ ਤੇ ਉਹ ਦੋਨੋਂ ਕਰਨਾ ਹੈ ਅਪੀਲ ਕਰਨਾ ਲਾਇਸੈਂਸ ਦਾ ਅਨਲਸਪੈਂਡ ਆ ਇਹ ਦੇ ਦੋ ਫਿਰ ਉਸ ਕੋਲ ਸਬੰਧ ਸਟਾਫ ਕਰਨਾ ਪੋੜੇ ਕਿਸੇ ਗੱਡੀ ਦਾ ਚਲਾਣ ਕੀਤਾ ਹੈ ਬੜੀ ਗਲਤ ਹੈ ਕਿਹੜੀ ਗੱਡੀ ਆਹੀ ਗੱਡੀ ਇਹਦਾ ਪਹਿਲਾ ਜਲਾਣ ਹੋਇਆ ਹਾਂ ਇਹਦੇ ਬਾਰੇ ਮੈਨੂੰ ਨੋਲੇਜ ਨਹੀਂ ਹੈ ਕਿ ਜਸ ਮੈਂ ਤਾਂ ਅੱਜ ਵੜੀ ਆ ਦੇਖੋ ਜਿਹਦਾ ਪਹਿਲਾ ਲਾਇਸੈਂਸ ਸਸਪੈਂਡ ਹੋਇਆ ਤੇ ਇਹਨੂੰ ਲਾਇਸੈਂਸ ਦਾ ਵੀ 10000 ਰੁਪਏ ਫਾਈਨ ਪਵੇਗਾ ਉਹ ਕੱਲਾ ਬਈ ਨਾ ਆਇਆ ਉਹਾਰੇ ਬੂਟੀ ਲਈ ਚਲਾਉਣਾ ਮਾਤਾ ਰਾਣੀ ਜੀ ਮਾਤਾ ਰਾਣੀ ਜੋ ਕੋ ਮੈਂ ਨਹੀਂ ਕੀਤਾ ਜਿਸ ਜਿਹੜੇ ਮੁਲਾਜ਼ਮ ਨੇ ਕੀਤਾ ਹੋਆ ਅਸੀਂ ਵੈਰੀਫਾਈ ਕਰਾਂਗੇ ਦੋ ਹੋਗੇ ਤਾਂ ਲਾਇਸੈਂਸ ਹੀ ਨਹੀਂ ਬਣਨਾ ਤੀਜੀ ਵਾਰ ਤੋਂ ਬਿਨਾਂ ਲਾਇਸੈਂਸ ਤੋਂ ਤੁਹਾਨੂੰ ਪਤਾ ਬੰਦਾ ਗੱਡੀ ਚਲਾਈ ਨਹੀਂ ਸਕਦਾ ਤੇ ਚਲਾਏਗਾ ਉਹਦੇ ਉੱਪਰ ਐਫਆਈਰ ਲਾਉਣੀ ਚਾਹੀਦੀ ਉਹਨੇ ਨਾ ਤਾਂ ਕੀ ਕਾਰਵਾਈ ਕੀਤੀ ਕਿਹਨਾਂ ਦਾ ਜੀ ਇਹਨੇ ਗੱਡੀ ਦੇ ਮਾਲਕ ਨੂੰ ਬੁਲਾਇਆ ਜਿਹੜੇ ਫਾਦਰ ਸਾਹਿਬ ਦੇ ਨਾਂ ਤੇ ਗੱਡੀ ਉਹਨਾਂ ਨੂੰ ਇੱਥੇ ਬੁਲਾਇਆ ਉਹ ਆ ਰਹੇ ਨੇ ਗੱਡੀ ਦਾ ਚਲਾਨ ਕਰਕੇ ਬੇਡੇ ਨੂੰ ਫੜਾਦਾ ਕਿ ਜਿਹੜਾ ਥੋੜਾ ਸਾਹਮਣੇ ਗੱਡੀ 'ਚ ਬਿਨਾਂ ਪਰਮਿਸ਼ਨ ਤੋਂ ਹੂਟਰ ਲੱਗਾ ਹੈ बीएपी स्टिकर लगा हुआ वो देख लो ਤੁਹਾਡੇ ਸਾਹਮਣੇ ਹੈ ਬਲੈਕ ਫਲੋ ਦਾ ਚਲਾਨ ਕਰਦਾ ਆਦੀ ਫਲੋ ਅਸੀਂ ਤਾਰਦੀ ਆ ਅੱਧੀ ਹੁਣ ਇਹਨਾਂ ਨੂੰ ਦਰਵਾਵਾਂਗੇ ਆਪ ਹੀ ਬੁਲਟ ਮੋਟਰਸਾਈਕਲ ਤੁਹਾਨੂੰ ਮੈਂ ਦੱਸ ਰਿਹਾ ਪਹਿਲਾਂ ਵੀ ਮੈਂ ਰਿਕਵੈਸਟ ਕੀਤੀ ਤੁਹਾਨੂੰ ਵੀ ਪਹਿਲਾਂ 65 ਸੀ ਸੁਧਰਗੇ ਸੀ ਹੁਣ 85 ਸੁਧਰਗੇ 15% ਜਿਹੜੇ ਰਹਿ ਗਏ ਉਹ ਪਿੰਡਾਂ ਵਾਲੇ ਨੇ ਸ਼ਹਿਰ ਬਲ ਬਹੁਤ ਘੱਟ ਆਉਂਦੇ ਨੇ ਅਸੀਂ ਉਹਨਾਂ ਨੂੰ ਵੀ ਵਾਰਨਿੰਗ ਦਿੰਦੀ ਆ ਜਿਹੜਾ ਕੋਈ ਸ਼ਹਿਰ ਦੇ ਅੰਦਰ ਸਿਟੀ ਏਰੀਆ ਦੇ ਵਿੱਚ ਕੋਈ ਮੋਟਰਸਾਈਕਲ ਕਾਲੇ ਜਿ ਮੂਰੇ ਪਹਿਲਾਂ ਸਾਨੂੰ ਕੰਪਲੀਟ ਮਿਲੀ ਸੀ ਮਾਡਲ ਦਾ ਨੂੰ ਬੜਾ ਇੱਕ ਲੇਡੀ ਕੁੜੀਆਂ ਦਾ ਕਾਲਜ ਆ ਉਥੇ ਹੁੱਲ ਲਵਾਈ ਸੀ ਫਿਰ ਸਾਡਾ ਉਹਦੇ ਨਾਕਾ ਲੱਗਣ ਲੱਗਿਆ ਉਥੇ ਬਿਲਕੁਲ ਹੁੱਲੜਾ ਬਾਜੀ ਬੰਦ ਕਰਤੀ ਹੁਣ ਜਿੰਨਾ 올 ਟਾਈਮ ਸਕੂਲਾਂ ਟਾਈਮ ਜਿਹੜੇ ਬੱਚੇ ਲੈ ਕੇ ਆਉਂਦੇ ਨੇ ਬੁਲੇਟ ਅਸੀਂ ਫਿਰ ਟੀਚਰਾਂ ਨਾਲ ਇਹਨਾਂ ਨੇ ਮੀਟਿੰਗ ਕੀਤੀ ਵੀ ਤੁਸੀਂ ਇਹਨਾਂ ਨੂੰ ਬੁਲੇਟ ਮੋਟਰਸਾਈਕਲ ਕਿਉਂ ਦਿੰਦੇ ਹੋ ਦੇਖੋ ਇਹ ਵੀ ਲੈ ਆ ਰਿਹਾ ਹੋਰ ਇੱਥੇ ਅੰਦਰ ਨੀ ਚੀਜ਼ਾਂ ਬਹੁਤ ਦੇਖਣ ਨੂੰ ਮਿਲਦਾ ਬੁਲੇਟ ਬਾੜ ਬੜੇ ਦਿੱਖਦੇ ਆ ਦੇਖੋ ਜੀ ਹੋਲੀ ਦਾ ਪਿਆਰ ਤੁਸੀਂ ਵੀ ਇੱਥੇ ਹੋ ਅਸੀਂ ਵੀ ਇੱਥੇ ਆ ਸਾਡੇ ਜਿਹੜੇ ਸ਼ਹਿਰ ਦੇ ਵਿੱਚ ਨਾਕੇ ਬੜੇ ਲੱਗੇ ਹੋਣੇ ਸਪੇਅਰ ਕਿਸੇ ਨੂੰ ਨਹੀਂ ਕਰਨਾ ਇਹ ਤਾਂ ਹੈ ਨਹੀਂ ਵੀ ਕੋਈ ਇਹ ਸਰਿਆ ਮਹੋਲੀ ਦੇ ਆ ਅਲੰਘਣਾ ਕਰਨਗੇ ਤੇ ਅਸੀਂ ਇਹਨਾਂ ਨੂੰ ਸਪੇਅਰ ਕਰਦਾਂਗੇ ਸਾਡੇ ਨਾਕਾ ਇੱਕ ਇੱਕ ਚੌਕ 'ਚ ਤਿੰਨ ਤਿੰਨ ਨਾਕੇ ਲਾ ਦੇਣੇ ਅਸੀਂ ਬੈਰੀਕੇਟਿੰਗ ਕਰ ਦੇਣੀ ਆ ਜਿਹੜਾ ਆਊਗਾ ਸਪੇਅਰ ਕਰਨਾ ਨਹੀਂ ਗੱਡੀ 207 ਵਿੱਚ ਬੰਦ